ਦੇਖੋ, ਆ ਗੇਅਰ ਬਾਕਸ ਖੋਲਿਆ ਆਪਾਂ ਇਹਦਾ, ਤੁਹਾਨੂੰ ਅੱਜ ਦਿਖਾਉਣਾ ਵੀ ਕਿੰਨੇ ਨੰਬਰ ਗਰਾਰੀ ਹੈ ਇਹ ਚ। ਬਈ ਅੱਗ ਨਹੀਂ ਲਾਈ ਹੋਈ, ਪਰਾਲੀ ਖਿਲਾਰੀ ਹੋਈ ਆ। ਤੇ ਆਪਾਂ ਇਹ ਦਿਖਾਵਾਂਗੇ ਵੀ ਟਰੈਕਟਰ ਆਪਣਾ ਕਿਹੜੇ ਕਿਹੜੇ ਗੇਅਰ 'ਚ ਚੱਲਦਾ superseeder ਤੇ, ਕਿ ਜਿਹੜੇ ਵੀਰਾਂ ਦੇ ਛੱਤੀ ਦੀ superseeder ਤੇ ਦਬਦੇ ਆ, ਚੱਕਰ ਤੋੜਦੇ ਆ, ਉਹਦਾ ਵੀ ਬਾਈ ਹੱਲ ਦੱਸਾਂਗੇ। ਵਿੱਚ ਹੀ ਮਿਲਾਤੀ ਪਰਾਲੀ ਬਾਈ, ਕੋਈ ਇਹੋ ਜੀ ਗੱਲ ਨਹੀਂ ਵੀ ਪਰਾਲੀ ਥੱਲੇ ਦੱਬੀ ਪਈ ਐ। ਮਾਈਨਰ ਜਿਹਾ ਫਰਕ ਆ, ਬਾਹਲਾ ਨਹੀਂ ਕੋਈ ਆਪਾਂ ਕਹਿ ਸਕਦੇ ਵੀ ਦਿਨ ਰਾਤ ਦਾ ਫਰਕ ਨਹੀਂ। ਸਵਾਗਤ ਆ ਦੋਸਤੋ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਆਪਾਂ ਤੁਹਾਨੂੰ superseeder ਦਿਖਾਵਾਂਗੇ ਚਲਾ ਕੇ ਛੱਬੀ ਦੇ ਕਰਚਿਆਂ 'ਚ। ਛੱਬੀ 'ਚ ਬਈ ਅੱਗ ਨਹੀਂ ਲਾਈ ਹੋਈ, ਪਰਾਲੀ ਖਿਲਾਰੀ ਹੋਈ ਆ ਤੇ ਵਧੀਆ ਪਰਾਲੀ ਸੀ ਵੈਸੇ। ਆ ਦੇਖੋ, ਪੂਰੀ ਪਈ ਆ ਵਿੱਚ ਲਾਈਨਾਂ ਦੇ ਵੀ, ਤੇ ਕਰਚੇ ਕੋਈ ਵੱਡੇ ਨਹੀਂ ਹੋਏ, ਕੋਈ ਅੱਗ ਨਹੀਂ। ਤੇ ਤੁਹਾਨੂੰ ਅੱਜ ਆਪਾਂ ਇਹ ਦਿਖਾਵਾਂਗੇ ਵੀ ਟਰੈਕਟਰ ਆਪਣਾ ਕਿਹੜੇ ਕਿਹੜੇ ਗੇਅਰ 'ਚ ਚੱਲਦਾ superseeder ਤੇ। ਤੇ ਬਾਕੀ ਤੁਹਾਨੂੰ ਇੱਕ ਮੇਨ ਗੱਲ ਆ ਜਿਹੜੀ ਵੀ ਬਹੁਤ ਵੀਰ ਪੁੱਛਦੇ ਰਹਿੰਦੇ ਆ, ਬਾਈ ਤੁਸੀਂ superseeder ਤੇ ਗਰਾਰੀ ਦੱਸੋ, ਕਿਹੜੀ superseeder ਤੇ ਗਰਾਰੀ ਚੱਲਦੀ ਹੈ ਵੀ ਇੰਨੀ ਸਫਾਈ ਆਉਂਦੀ ਹੈ, ਹਨਾ। ਤੁਹਾਨੂੰ ਅੱਜ ਗਰਾਰੀ ਵੀ ਦਿਖਾਵਾਂਗੇ ਖੋਲ ਕੇ ਟਾਪਾ ਵੀ ਕਿਹੜੀ ਗਰਾਰੀ ਚੱਲਦੀ ਹੈ। ਬਾਕੀ ਜਿਹੜੇ ਵੀਰਾਂ ਦੇ ਛੱਤੀ ਦੀ superseeder ਤੇ ਦਬਦੇ ਆ, ਚੱਕਰ ਤੋੜਦੇ ਆ, ਉਹਦਾ ਵੀ ਬਾਈ ਹੱਲ ਦੱਸਾਂਗੇ ਵੀ ਕਿਵੇਂ ਸੈਟਿੰਗ ਕਰਨੀ ਹੈ, ਠੀਕ ਹੈ। ਤੁਹਾਨੂੰ ਅੱਜ ਹੁਣ ਚਲਾ ਕੇ ਦਿਖਾਉਣਾ superseeder. ਹੁਣ ਬਾਈ ਤੁਹਾਨੂੰ ਆਪਾਂ ਪਹਿਲੇ ਤੇ ਦੂਜੇ ਲੋਹ 'ਚ ਟਰੈਕਟਰ ਚਲਾ ਕੇ ਦਿਖਾਵਾਂਗੇ। ਚੱਕਰ ਆਪਾਂ ਇਹਦੇ ਰੱਖਾਂਗੇ ਅਠਾਰਾਂ ਸੌ, ਸਤਾਰਾਂ ਸੌ, ਐਂਡ ਦੋ ਹਜ਼ਾਰ ਤੱਕ ਆਪਾਂ ਦੇਖਾਂਗੇ ਇਹਨੂੰ ਟਰਾਈ ਕਰਕੇ, ਠੀਕ ਹੈ। ਸਫਾਈ ਚੈੱਕ ਕਰੋ ਬਾਈ, ਟਰੈਕਟਰ ਦੇ ਚੱਕਰ ਹੈਗੇ ਨੇ ਅਠਾਰਾਂ ਉੱਨੀ ਸੌ ਚੱਕਰ ਹੈਗਾ ਟਰੈਕਟਰ ਦਾ। ਕੋਈ ਸਮੋਕ ਨਹੀਂ ਬਾਈ।
ਇਹ ਬਾਈ ਪਹਿਲੇ ਲੋਹ 'ਚ ਜਾਈ ਜਾਂਦਾ ਆਪਣਾ ਟਰੈਕਟਰ, ਪਹਿਲੇ ਲੋਹ। ਅਗਰ ਪਹਿਲੇ ਪੱਟ ਕੇ ਦਿਖਾਈ ਥਾਂ ਡੂੰਘਾਈ ਦੇਖੋ ਬਾਈ, ਪੂਰਾ ਐਨ ਜਿਵੇਂ ਕਹਿ ਦਈਏ ਵੀ ਯਾਰ ਵਿੱਚ ਹੀ ਮਿਲਾਤੀ ਪਰਾਲੀ ਬਾਈ, ਕੋਈ ਇਹੋ ਜੀ ਗੱਲ ਨਹੀਂ ਵੀ ਪਰਾਲੀ ਥੱਲੇ ਦੱਬੀ ਪਈ ਐ। ਆਹ ਦੇਖੋ ਇੰਨਾ ਬਾਈ ਘੱਟੋ ਘੱਟ ਛੇ ਸੱਤ ਇੰਚ ਹੈ। ਹੁਣ ਤੁਹਾਨੂੰ ਆਪਾਂ ਇਹਦਾ ਦੂਜਾ ਗੇਅਰ 'ਚ ਸਫਾਈ ਦਿਖਾਉਣਾ, ਦੂਜਾ ਗੇਅਰ ਲਾਵਾਂਗੇ ਇਹਦਾ। ਸੋਨੂੰ ਬਾਈ ਹੁਣ ਵਾਲਾ ਗੇੜਾ ਲਾ ਕੇ ਦਿਖਾਇਆ ਪਹਿਲੇ ਲੋਹ 'ਚ, ਚੱਕਰ ਸੀਗੇ ਟਰੈਕਟਰ ਦੇ ਅਠਾਰਾਂ ਉੱਨੀ ਸੌ, ਤੇ ਹੁਣ ਤੁਹਾਨੂੰ ਆਪਾਂ ਦੂਜਾ ਗੇੜਾ ਲਾ ਕੇ ਦਿਖਾਵਾਂਗੇ ਅਠਾਰਾਂ ਉੱਨੀ ਸੌ ਚੱਕਰ ਦੀ। ਫਿਰ ਆਪਾਂ ਤੁਹਾਨੂੰ ਦੋਨੇ ਗੇੜਾਂ 'ਚ ਸਫਾਈ ਦਾ ਵੀ ਫਰਕ ਦਿਖਾਵਾਂਗੇ ਵੀ ਪਹਿਲੇ ਲੋਹ 'ਚ ਕਿੰਨੀ ਸਫਾਈ ਆਈ ਹੈ, ਦੂਜੇ 'ਚ ਕਿੰਨੀ ਆਈ ਹੈ, ਠੀਕ ਆ। ਹਾਂਜੀ, ਹੁਣ ਤੁਹਾਨੂੰ ਰਿਜ਼ਲਟ ਦਿਖਾਉਣੇ ਆ। ਜਿਹੜਾ ਬਾਈ ਆਹ ਗੇੜਾ ਗਾ ਹਨਾ, ਇਹ ਗੇੜਾ ਹੈਗਾ ਪਹਿਲੇ ਗੇਅਰ 'ਚ। ਪਹਿਲੇ ਗੇਅਰ 'ਚ ਚੱਕਰ ਸੀਗੇ ਅਠਾਰਾਂ ਉੱਨੀ ਸੌ ਚੱਕਰ। ਤੇ ਜਿਹੜਾ ਦੂਜਾ ਗੇੜਾ ਇਹਦੇ ਨਾਲ ਹੀ ਆ ਆਹ ਗੇੜਾ, ਇਹ ਹੈਗਾ ਬਾਈ ਦੂਜੇ ਲੋਹ 'ਚ। ਇਹ 'ਚ ਵੀ ਅਠਾਰਾਂ ਉੱਨੀ ਸੌ ਚੱਕਰ ਹੀ ਸੀ। ਥੋੜਾ ਜਿਹਾ ਜਿਵੇਂ ਕਹਿ ਦਈਏ ਯਾਰ ਆਪਾਂ ਮਾਈਨਰ ਜਿਹਾ ਫਰਕ ਆ, ਬਾਹਲਾ ਨਹੀਂ ਕੋਈ ਆਪਾਂ ਕਹਿ ਸਕਦੇ ਵੀ ਦਿਨ ਰਾਤ ਦਾ ਫਰਕ ਨਹੀਂ ਕਹਿ ਸਕਦੇ ਗੇੜੇ 'ਚ। ਆ ਦੇਖੋ, ਆਹ ਗੇੜਾ ਦੇਖੋ ਧਿਆਨ ਨਾਲ, ਤੇ ਇਹ ਦੂਜੇ ਗੇਅਰ ਦਾ ਤੇ ਆਹ ਪਹਿਲੇ ਗੇਅਰ ਦਾ। ਆਹ ਦੇਖੋ, ਐ ਸਫਾਈ ਦਾ ਇੰਨਾ ਫਰਕ ਦਿੰਦਾਗਾ। ਵੈਸੇ ਕੋਈ ਖਾਸ ਫਰਕ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ। ਜੇ ਆਪਾਂ ਸਮੇਂ ਦੀ ਬਚਤ ਦੇਖੀਏ, ਜੇ ਤਾਂ ਯਾਰ ਆਪਾਂ ਪਹਿਲੇ ਗੇਅਰ 'ਚ ਇਹਦੇ ਨਾਲ ਕਿੱਲਾ ਬੀਜਦੇ ਆ ਛੱਤੀ ਤੀਹ ਨਾਲ, ਜੂਜੀ ਗੇਅਰ ਵਾਲੇ ਨਾਲ, ਸਪੈਸ਼ਲ ਐਡੀਸ਼ਨ ਨਾਲ, ਤਾਂ ਲਗਭਗ ਇੱਕ ਘੰਟਾ ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ ਕਿੱਲੇ 'ਚ। ਤੇ ਆਪਾਂ ਜੇ ਦੂਜੇ ਗੇਅਰ 'ਚ ਬੀਜਦੇ ਆ ਤਾਂ ਦੂਜੇ ਗੇਅਰ 'ਚ ਬਈ ਪੰਤਾਲੀ ਤੋਂ ਪੰਜਾਹ ਕੁ ਮਿੰਟ ਮਸਾਂ ਲੱਗਦੇ ਨੇ। ਸਹੀ ਤਾਂ ਮੰਨ ਲਓ ਪੰਤਾਲੀ ਕੁ ਮਿੰਟਾਂ 'ਚ ਹੀ ਬੀਜ ਦਿੰਦਾ, ਜੇ ਬੀਜ ਸਹੀ ਪਈ ਜਾਵੇ ਨਾ, ਚੱਲਦੇ ਟਰੈਕਟਰ ਤੇ ਪਈ ਜਾਵੇ। ਆਹ ਬਈ ਰਿਜ਼ਲਟ ਆ ਤੁਹਾਡੇ ਸਾਹਮਣੇ ਆ, ਤੇ ਬਾਕੀ ਤੁਹਾਨੂੰ ਹੋਰ ਵੀ ਤਜਰਬਾ ਕਰਕੇ ਦਿਖਾਵਾਂਗੇ ਨਵੀਂ ਵੀਡੀਓ 'ਚ। ਤੇ ਹੁਣ ਤੁਹਾਨੂੰ ਆਪਾਂ ਇਹਦੀ superseeder ਦੀ ਗਰਾਰੀ ਦਿਖਾਉਣੇ ਆ ਵੀ ਇਹ 'ਚ ਗਰਾਰੀ ਕਿਹੜੀ ਆ, ਤਾਂ ਜੋ ਇੰਨਾ ਵਧੀਆ ਰਿਜ਼ਲਟ ਆਇਆ ਹਨਾ ਇਹਨਾਂ ਦਾ। ਆਹ ਦੇਖੋ, ਆਪਾਂ superseeder ਸੈੱਟ ਰੱਖਿਆ ਹੈਗਾ। superseeder ਬਾਈ ਸਿੱਟਣ ਆਇਆ ਹੁੰਦਾ, ਇਹ ਲਿੰਕਾਂ ਕੱਢਦੇ। ਆਹ ਦੇਖੋ, ਲਿੰਕਾਂ ਕੱਢਤੀਆਂ, ਕੱਲਾ ਡੰਡਾ ਹੈਗਾ, superseeder ਨੂੰ ਸਿੱਟ ਲਿਆ, ਠੀਕ ਹੈ। ਕਿਉਂਕਿ ਜੇ ਆਪਾਂ ਐ ਗੇਅਰ ਖੋਲਦੇ ਆ ਤਾਂ ਤੇਲ ਨਿਕਲ ਜਾਂਦਾ ਗੇਅਰ ਦਾ। ਆਹ ਸੀਗਾ, ਦੇਖੋ, ਆਹ ਗੇਅਰ ਬਾਕਸ ਖੋਲਿਆ ਆਪਾਂ ਇਹਦਾ, ਤੁਹਾਨੂੰ ਅੱਜ ਦਿਖਾਉਣਾ ਵੀ ਕਿੰਨੇ ਨੰਬਰ ਗਰਾਰੀ ਹੈ ਇਹ 'ਚ। ਆਹ ਪਿਆ ਇਹਦਾ ਟੱਪ ਆ। ਇਹ 'ਚ ਬਾਈ ਹੈਗੀ ਆ, ਆਹ ਦੇਖੋ ਤੁਸੀਂ ਗਿਣੋ, ਸੋਲਾਂ ਤੇ ਅਠਾਰਾਂ ਦੀ ਗਰਾਰੀ ਹੈ। ਅਠਾਰਾਂ ਦੀ ਤਾਂ ਅਠਾਰਾਂ ਦੀ ਤਾਂ ਟਰੈਕਟਰ ਕੰਨੀ ਅਠਾਰਾਂ ਦੀ ਆ ਤੇ superseeder ਕੰਨੀ ਸੋਲਾਂ ਦੀ ਆ। ਦੇਖੋ, ਇੱਥੋਂ ਲਾ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਠੀਕ ਹੈ। ਆਹ ਸੋਲਾਂ ਦੀ ਹੈ, ਜਿਵੇਂ ਇਹਨੂੰ ਇੱਥੋਂ ਲਾ ਲੈਂਦੇ ਹਾਂ, ਇੱਥੇ ਨਿਸ਼ਾਨੀ ਲਾ ਲਈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ। ਇਹ 'ਚ ਬਈ ਸੋਲਾਂ ਤੇ ਅਠਾਰਾਂ ਦੀ ਗਰਾਰੀ ਹੈ। ਅਠਾਰਾਂ ਦੀ ਗਰਾਰੀ ਹੈਗੀ ਹੈ ਜਿਹੜੀ ਉਹ ਟਰੈਕਟਰ ਕੰਨੀ ਹੈ ਤੇ ਸੋਲਾਂ ਦੀ superseeder ਕੰਨੀ। ਜਿੰਨੀ ਇੱਧਰ ਛੋਟੀ ਗਰਾਰੀ ਹੋਊਗੀ superseeder ਕੰਨੀ, ਉਨੇ ਚੱਕਰ ਬਈ ਵੱਧ ਹੋਣਗੇ superseeder ਦੇ, ਤੇ ਜਿੰਨੀ ਇੱਧਰ ਵੱਡੀ ਗਰਾਰੀ ਹੋਊ ਉਨੇ superseeder ਦੇ ਚੱਕਰ ਘੱਟ ਹੋਣਗੇ, ਠੀਕ ਹੈ, ਇੱਧਰ ਪੀਟੀ ਆ superseeder ਵਾਲੇ ਪਾਸੇ। ਤੇ ਬਾਕੀ ਕਈ ਵੀਰ ਕਹਿੰਦੇ ਆ ਵੀ ਇਹ ਬਾਈ ਸਾਡਾ ਛੱਤੀ ਦੀ ਦਬਦਾ ਗਾ ਹਨਾ superseeder ਤੇ। ਜੇ ਬਾਈ ਉਹਦੇ ਸੋਲਾਂ ਅਠਾਰਾਂ ਦੀ ਗਰਾਰੀ ਆ ਤਾਂ ਜਿਹੜੀ ਆਹ ਸੋਲਾਂ ਵਾਲੀ ਗਰਾਰੀ ਆ ਉਹਨੂੰ ਇੱਧਰ ਕਰ ਦਿਓ ਤੇ ਅਠਾਰਾਂ ਵਾਲੀ ਇੱਧਰ ਕਰ ਦਿਓ, ਤੇ ਟਰੈਕਟਰ ਦਬਣੋਂ ਹਟ ਜੂਗਾ। ਥੋੜੀ ਜੀ ਜਿਵੇਂ ਕਹਦੀ ਵੀ ਉੱਨੀ ਇੱਕੀ ਸਫਾਈ ਦਾ ਫਰਕ ਪਾ ਜੂਗਾ ਤੇ ਟਰੈਕਟਰ ਦਬਣਾ ਬਹੁਤ ਹੱਲ ਬਹੁਤ ਹੱਦ ਤੱਕ ਯਾਰ ਜਿਹੜਾ ਦਬਣਾ ਟਰੈਕਟਰ ਨਾਲ ਉਹ ਹੱਲ ਹੋ ਜੂ ਮੁਸ਼ਕਲ। ਤੇ ਇਹ ਸਪੈਸ਼ਲ ਬਾਈ ਜਿਵੇਂ ਕਹਦੀ ਵੀਡੀਓ 'ਚ ਦਿਖਾਉਣ ਵਾਸਤੇ ਖੋਲਿਆ ਗਾ, ਹੋਰ ਕੋਈ ਮਕਸਦ ਨਹੀਂ ਸੀਗਾ। ਤੇ ਬਾਕੀ ਕਿਵੇਂ ਦੀ ਵੀਡੀਓ ਲੱਗੀ ਜਰੂਰ ਦੱਸਿਓ, ਲਾਈਕ ਸ਼ੇਅਰ ਤੇ ਕਮੈਂਟ ਕਰਿਓ। ਤੇ ਬਾਕੀ ਆਉਣ ਵਾਲੀ ਵੀਡੀਓ 'ਚ ਆਪਾਂ ਹੋਰ ਵੀ ਕੋਈ ਐਕਸਪੈਰੀਮੈਂਟ ਕਰਾਂਗੇ superseeder ਤੇ ਵੀ ਕਿਵੇਂ ਟਰੈਕਟਰ ਸਫਾਈ ਵੱਧ ਦੇਵੇ ਤੇ ਤੇਲ ਘੱਟ ਖਾਵੇ। ਧੰਨਵਾਦ ਬਾਈ।